ਤੇ ਰੀਲਾਂ ਰੂਲਾਂ ਬਣਾਉਣੇ ਅੱਜ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਫੋਲੋ ਕਰ ਲਓ, ਆਈਡੀ ਮੈਂ ਕਮੈਂਟ ਬਾਕਸ 'ਚ ਪਿੰਨ ਕਰ ਦਿੰਨਾ, ਠੀਕ। ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤੇ ਆਇਓ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਨਾ my YouTube channel ਤੇ। ਆਇਓ ਫਿਰ ਨਵਾਂ ਵਲੌਗ ਸਟਾਰਟ ਕਰਦੇ ਆਂ ਅੱਜ ਦਾ। ਹਾਲ ਗਾਇਜ਼, ਹੁਣ ਨਿਕਲੀ ਆ ਧੁੱਪ ਕਾਫੀ ਟਾਈਮ ਤੋਂ, ਤੇ ਹੁਣ ਛੱਡਦੇ ਆ ਕਬੂਤਰ, ਛੱਡਦੇ ਨਹੀਂ, ਛਤਰੀ ਤੇ ਲਾਉਣੇ ਆ ਨਵੇਂ ਕਬੂਤਰ, ਠੀਕ ਹੈ ਗਾਇਜ਼। ਜਿਹੜੇ ਨਵੇਂ ਲਿਆਂਦੇ ਆ ਉਹਨਾਂ ਨੂੰ ਲਾਉਣੇ ਛਤਰੀ ਤੇ, ਫਿਰ ਵਲੌਗ ਕੰਟੀਨਿਊ ਕਰਦੇ ਆ। ਜਿਹੜੇ ਪਿਛਲੇ ਵਲੌਗ 'ਚ ਆਪਾਂ ਛਤਰੀ ਤੇ ਬੰਨੇ ਸੀ, ਉਹੀ ਕਬੂਤਰ ਹੁਣ ਦੁਬਾਰਾ ਛਤਰੀ ਤੇ ਬੰਨ੍ਹਦੇ ਆ। ਤੇ ਸੂਰਜ ਫਿਰ ਮਤਲਬ ਧੁੱਪ ਇੱਕ ਤਰ੍ਹਾਂ ਤਾਂ ਨਿਕਲੀ ਸੀ, ਫਿਰ ਬੱਦਲਾਂ ਵਾਲੇ ਹੋ ਗਿਆ ਸੂਰਜ ਗਾਇਜ਼। ਤੇ ਜਦੋਂ ਦੁਬਾਰਾ ਧੁੱਪ ਨਿਕਲੂਗੀ ਹੁਣ ਤਾਂ ਠੀਕ ਆ, ਤਾਂ ਇੱਕ ਤਰ੍ਹਾਂ ਕਬੂਤਰ ਲਾ ਦਈਏ ਛਤਰੀ ਤੇ। ਤਾਂ ਧੁੱਪ ਗਾਇਜ਼, ਫਿਰ ਬੱਦਲਾਂ ਵਾਲੇ ਹੋ ਗਿਆ ਸੂਰਜ। ਫਿਲਹਾਲ ਆਪਣੀ ਛਤਰੀ ਸਹੀ ਕਰਨ ਵਾਲੀ ਆ ਯਾਰ। ਕੱਲ ਨੂੰ ਥੱਲੜੇ ਜਿਹੜਾ ਪੈਪ ਕੀਤਾ ਚੁਗਾੜ ਲਾਇਆ ਹੋਇਆ, ਉਹ ਥੱਲੇ ਡਿੱਗ ਪਿਆ ਸੀ, ਅੱਜ ਨਹੀਂ ਡਿੱਗਦਾ, ਠੀਕ ਹੈ। ਤੇ ਉਹ ਸੈੱਟ ਕਰਕੇ ਵੇਂਹਦੇ ਸੀਗੇ। ਔਰ ਇਹ ਆਪਣਾ ਨਵਾਂ ਕੁੱਤਾ ਆ ਗਗਨ ਕਾ ਸ਼ੇਰੂ, ਸ਼ੇਰ ਸ਼ੇਰ ਸ਼ੇਰੂ, ਇੱਧਰ ਆ। ਆ ਰਿਹਾ, ਘਰੇ ਜਾਊਗਾ। ਆ ਵੇਖ ਲਿਆ। ਸ਼ੇਰੂ, ਕਿਵੇਂ ਆ? ਕੀ ਕਰਦਾ ਫਿਰਦਾ ਹੈਂ? ਟਿਕ ਕੇ ਨਹੀਂ ਬੈਠੀ ਤੇਰੇ ਤੋਂ ਕਰੋ। ਚਲੋ ਛੱਡੋ ਗਾਇਸ, ਤੁਰੇ ਫਿਰਨ ਦੋ। ਫਿਲਹਾਲ ਕਬੂਤਰ ਕੱਢਦੇ ਆ ਬਾਹਰ ਜਿਹੜੇ ਛਤਰੀ ਤੇ ਲਾਵਾਂਗੇ ਨਵੇਂ, ਠੀਕ ਆ। ਆਪਣੇ ਕਬੂਤਰ ਦੱਸਿਓ ਕਿਵੇਂ ਦੇ ਆ। ਤੇ ਰੀਲਾਂ ਰੂਲਾਂ ਬਣਾਉਣੇ ਅੱਜ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਵੀ ਆਪਾਂ ਨੂੰ ਫੋਲੋ ਕਰ ਲਓ, ਆਈਡੀ ਮੈਂ ਕਮੈਂਟ ਬਾਕਸ 'ਚ ਪਿੰਨ ਕਰ ਦਿੰਨਾ, ਠੀਕ ਹੈ। ਉਹੀ ਕਬੂਤਰ ਲਾਉਣੇ ਆ ਜਿਹੜੇ ਪਿਛਲੇ ਵਲੌਗ 'ਚ ਲਾਏ ਸੀ, ਲਾਲ ਗੋਲਾ ਚਿੱਟੀਆਂ ਅੱਖਾਂ ਦਾ, ਉਹ ਵੀ ਲਾਲ ਗੋਲਾ ਚਿੱਟੀਆਂ ਅੱਖਾਂ ਦਾ, ਉਹਦੇ ਟੀਰ ਪੈਂਦਾ, ਇਹਦੇ ਟੀਰ ਨਹੀਂ ਪੈਂਦਾ। ਤੇ ਆਹ ਜੋੜੀ ਦੇ ਆਪਾਂ ਬੱਚੇ ਕਢਾਉਣੇ ਆ, ਠੀਕ ਹੈ। ਇਹਨੂੰ ਅਜੇ ਛੱਡਣਾ ਨਹੀਂ, ਨਾ ਹੀ ਛਤਰੀ ਤੇ ਬੰਨ੍ਹਣਾ, ਜਿੰਨਾ ਚਿਰ ਆਂਡੇ ਤੇ ਬੱਚੇ ਮਤਲਬ ਕਰਦੇ ਨਹੀਂ, ਫਿਰ ਇਹਨਾਂ ਨੂੰ ਛੱਡਾਂਗੇ। ਤੇ ਪਾਣੀ ਕਬੂਤਰਾਂ ਨੂੰ ਆਹ ਰੱਖਿਆ ਪਿਆ, ਸਾਫ਼ ਪਿਆ ਪਾਣੀ ਜਮਾਂ ਤੁਹਾਡੇ ਸਾਹਮਣੇ, ਠੀਕ ਹੈ। ਕਣਕ ਵੀ ਪਾਈ ਰੱਖੀ ਆ, ਅੱਗੇ ਬਾਜਰਾ ਪਾਇਆ ਸੀ, ਬਾਜਰਾ ਖਤਮ ਹੋ ਗਿਆ, ਬਾਜਰਾ ਵੀ ਲਿਆਵਾਂਗੇ। ਤੇ ਫਿਲਹਾਲ ਖੁੱਡਿਆਂ ਦੀ ਸਫਾਈ ਕਰਨ ਵਾਲੀ ਹੈ, ਕਿਉਂਕਿ ਪੁਰਾਣੇ ਕਬੂਤਰਾਂ ਦੇ ਫੰਗ ਪਏ ਆ ਯਾਰ ਵਿੱਚ, ਉਹ ਵੀ ਕਰਦੇ ਆ। ਪੇਪਰ ਚੱਲ ਰਿਹਾ, ਇਸ ਕਰਕੇ ਨਹੀਂ ਕਰ ਸਕੇ। ਜਿੱਦਣ ਪੇਪਰ ਖਤਮ ਹੋ ਗਏ, ਫਿਲਹਾਲ ਕੱਲ੍ਹ ਤੋਂ ਪੇਪਰ ਖਤਮ ਹੈ, ਤੇ ਫਿਰ 13 ਫਰਵਰੀ ਤੋਂ ਫਿਰ ਨਵੇਂ ਪੇਪਰ ਸਟਾਰਟ ਹੈ। ਤੇ 2 ਕੁ ਮਹੀਨੇ ਹੁਣ ਵਲੌਗ ਐਂ ਹੀ ਆਉਂਦਾ ਰਹੂਗਾ, ਮਹੀਨਾ ਕੀ 2 ਮਹੀਨੇ ਕੀ, 2 ਮਹੀਨੇ ਵੀ ਜ਼ਿਆਦਾ ਕਹਤੇ, 15-20 ਦਿਨ, ਠੀਕ ਹੈ। ਕਦੇ ਆ ਗਿਆ, ਕਦੇ ਨਹੀਂ ਆਇਆ। ਫਿਰ ਉਹ ਤੋਂ ਬਾਅਦ ਚ 1.5 ਮਹੀਨੇ ਦੀਆਂ ਆਪਾਂ ਨੂੰ ਛੁੱਟੀਆਂ ਹੋਣਗੀਆਂ, ਫਿਰ ਲਗਾਤਾਰ ਵਲੌਗ ਪਾਵਾਂਗੇ ਤੇ ਤੁਸੀਂ ਲਗਾਤਾਰ ਵਲੌਗ ਦੇ ਨਾਲ ਬਣੇ ਰਹੋ। ਤੇ ਫਿਲਹਾਲ ਹੁਣ ਬਾਹਲੀਆਂ ਗੱਲਾਂ ਜਿਹੀਆਂ ਨਹੀਂ ਮਾਰਦੇ, ਛਤਰੀ ਤੇ ਲਾਉਣੇ ਆ ਕਬੂਤਰ, ਠੀਕ ਆ, ਬੰਨ੍ਹਦੇ ਆ, ਨਾਲੇ ਦੋ ਚਾਰ ਰੀਲਾਂ ਬਣਾਈਏ ਇੰਸਟਾਗ੍ਰਾਮ ਤੇ, ਠੀਕ ਆ। ਮਤਲਬ ਠੀਕ ਆ ਮਿੱਤਰੋ। ਫਿਲਹਾਲ ਗਾਇਜ਼ ਇੱਕ ਗੋਲਾ ਤਾਂ ਲਾਤਾ ਆਪਾਂ ਛਤਰੀ ਤੇ, ਟੇਢੀ ਹੋਈ ਪਈ, ਇਹਨੂੰ ਕਰਦੇ ਆ ਸੈੱਟ ਤੇ ਫਿਰ ਕਰਦੇ ਆ ਵਲੌਗ ਕੰਟੀਨਿਊ। ਯਾਰ ਛਤਰੀ ਅੱਜ ਉੱਚੀ ਉੱਚੀ ਨਹੀਂ ਲੱਗਦੀ ਤੁਹਾਨੂੰ?
ਕਿਉਂਕਿ ਉਹ ਥੱਲੋਂ ਕੀਤੀ ਮੋਡੀਫਾਈ। ਔਰ ਆਪਣਾ ਕਬੂਤਰ ਉੱਤੇ ਲਾਲ ਗੋਲਾ, ਉਹਨੂੰ ਵੀ ਇੱਕ ਹੋਰ ਨੂੰ ਵੀ ਬੰਨ੍ਹਦੇ ਆ ਕਰਾਂ, ਕੱਢਦੀ ਖੁੱਡੇ ਚ ਬਾਹਰ। ਇੱਕ ਦੀ ਵੀਡੀਓ ਬਣਾਉਣ ਲੱਗ ਗਈ ਸੀ, ਦੂਜਾ ਖੁੱਡੇ ਦੇ ਵਿੱਚ ਆ। ਫਿਲਹਾਲ ਸੂਰਜ ਫਿਰ ਬਾਹਰ ਨਿਕਲਿਆ ਤਾਂ ਫਿਰ ਐਸੇ ਕਰਕੇ ਸੋਚਿਆ ਵੀ ਲਾ ਦਈਏ ਦੁਬਾਰਾ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਸਬਸਕ੍ਰਾਈਬ ਕਰਿਓ, ਠੀਕ ਹੈ ਗਾਇਸ। ਨਿੱਕਾ ਜਿਹਾ ਵਲੌਗ ਬਣੂ ਅੱਜ ਦਾ ਆਪਣਾ ਜਿਹੜਾ ਵੀ ਬਣਿਆ ਜੇ, ਠੀਕ ਹੈ। ਬਾਕੀ ਮਿਲਦੇ ਆ, ਵਲੌਗ ਕੰਟੀਨਿਊ ਕਰਦੇ।